ਬਰਨਾਲਾ ਵਿਖੇ ਪੀਆਰਟੀਸੀ ਪਨਬੱਸ ਕੰਟਰੈਕਟਰ ਮੁਲਾਜ਼ਮ ਯੂਨੀਅਨ ਵੱਲੋਂ ਪੰਜਾਬ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀ ਪੀਆਰਟੀਸੀ ਕੰਟਰੈਕਟਰ ਕਾਮਿਆਂ ਨੇ ਸਰਕਾਰ ਦੇ ਬਜ਼ਟ ਦੀਆਂ ਕਾਪੀਆਂ ਸਾੜ ਕੇ ਪ੍ਰਦਰਸ਼ਨ ਕੀਤਾ। ਇਸ ਮੌਕੇ 2 ਘੰਟੇ ਲਈ ਬਰਨਾਲਾ ਦਾ ਬੱਸ ਸਟੈਂਡ ਬੰਦ ਕਰਕੇ ਸਰਕਾਰ ਵਿਰੁੱਧ ਰੋਸ ਮੁਜ਼ਾਹਰਾ ਕੀਤਾ ਗਿਆ। ਪ੍ਰਦਰਸ਼ਨਕਾਰੀ ਪੀਆਰਟੀਸੀ ਕਾਮਿਆਂ ਨੇ ਪੰਜਾਬ ਸਰਕਾਰ ਉੱਪਰ ਮੰਗਾਂ ਨਾ ਮੰਨਣ ਅਤੇ ਵਾਅਦਾ ਖਿਲਾਫੀ ਦੇ ਲਗਾਏ ਦੋਸ਼।
ਮੇਰਾ ਨਾਮ ਸੁਖਪਾਲ ਸਿੰਘ ਜੀ, ਸੈਕਟਰੀ ਪੀਆਰਟੀਸੀ ਬਰਨਾਲਾ ਡਿਪੂ। ਜਿਹੜੀ ਸਾਡੀ ਅੱਜ ਬੱਸ ਸਟੈਂਡ ਬੰਦ ਹੈਗਾ, ਇਹ ਸਾਡਾ ਪੰਜਾਬ ਸਰਕਾਰ ਨੂੰ ਇੱਕ ਸੁਨੇਹਾ ਹੈਗਾ ਵੀ ਲਗਾਤਾਰ 3 ਸਾਲ ਬੀਤਣ ਦੇ ਬਾਵਜੂਦ ਇਹ ਪੰਜਾਬ ਸਰਕਾਰ ਨੇ ਨਾ ਤਾਂ ਹਜੇ ਤੱਕ ਸਾਡੇ ਵਿਭਾਗ ਦੇ ਵਿੱਚ ਕੋਈ ਨਵੀਂ ਬੱਸ ਪਾਈ ਹੈ, ਨਾ ਹੀ ਸਾਡੇ ਕਿਸੇ ਕਰਮਚਾਰੀ ਦਾ ਕੋਈ ਜੋ ਬਣਦਾ ਹੱਕ ਹੈ। ਜਿਵੇਂ ਕਿ ਕੰਟਰੈਕਟ ਵਾਲਿਆਂ ਨੂੰ ਲਗਾਤਾਰ 15 15 18 ਸਾਲ ਹੋ ਗਏ ਕੰਮ ਕਰਦਿਆਂ ਨੂੰ, ਉਹਨਾਂ ਨੂੰ ਰੈਗੂਲਰ ਕਰਨਾ, ਜੋ ਠੇਕੇਦਾਰ ਹੈ, ਜਿਵੇਂ ਮਾਨਯੋਗ ਮੁੱਖ ਮੰਤਰੀ ਪੰਜਾਬ ਸੈਸ਼ਨ ਦੇ ਵਿੱਚ ਖੜ੍ਹ ਕੇ ਕਹਿੰਦੇ ਨੇ ਜਾਂ ਆਪਣੇ ਵੀ ਅਸੀਂ ਵਿਚੋਲੀਆ ਬਾਹਰ ਕੱਢਾਂਗੇ, ਪਰ ਹਜੇ ਤੱਕ ਨਾ ਕੋਈ ਠੇਕੇਦਾਰ ਬਾਹਰ ਕੱਢਿਆ ਹੈਗਾ। ਉੱਪਰੋਂ ਸਾਡੇ ਤੇ ਨਵੀਆਂ ਕੰਡੀਸ਼ਨਾਂ ਥੋਪੀਆਂ ਜਾ ਰਹੀਆਂ ਨੇਗੀਆਂ, ਬਾਹਰੋਂ ਠੇਕੇਦਾਰ ਪਾਏ ਜਾ ਰਹੇ ਨੇ, ਇੱਕ ਦੀ ਜਗ੍ਹਾ ਦੋ ਠੇਕੇਦਾਰ ਕਰਤੇ, ਜਿਵੇਂ ਪਨਬੱਸ ਵਿੱਚ ਦੋ ਠੇਕੇਦਾਰ ਕਰਤੇ, ਤੇ ਨਾਲ ਸਾਡੇ ਜਿਹੜੇ ਘੱਟ ਤਨਖਾਹ ਵਾਲੇ ਸਾਥੀ ਨੇ, ਉਹਨਾਂ ਦੇ ਬਹੁਤ ਘੱਟ ਤਨਖਾਹਾਂ ਨੇਗੀਆਂ, ਉਹਨਾਂ ਤਨਖਾਹਾਂ ਦਾ ਆਰਡਰ ਕਰਕੇ ਪੰਜਾਬ ਸਰਕਾਰ ਨੇ ਹਜੇ ਤੱਕ ਉਹ ਲਾਗੂ ਨਹੀਂ ਕੀਤਾ ਹੈਗਾ। ਅੱਜ ਅਸੀਂ 2 ਘੰਟੇ ਬੱਸ ਸਟੈਂਡ ਬੰਦ ਕਰਕੇ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਨੀਤੀ ਤੇ ਆਏ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਨਹੀਂ ਕਰਨ ਦੇਵਾਂਗੇ, ਨਾ ਹੀ ਕਿਸੇ ਨੂੰ ਟੈਂਕੀ ਤੇ ਚੜ੍ਹਨ ਦੇਵਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਲਈ ਰੁਜ਼ਗਾਰ ਪੈਦਾ ਕਰਾਂਗੇ। ਰੁਜ਼ਗਾਰ ਕੀ ਪੈਦਾ ਕਰਦੇ ਨੇ? ਕਿਲੋਮੀਟਰ ਗੱਡੀਆਂ ਪਾ ਰਹੇ ਨੇ ਕਾਰਪੋਰੇਟ ਘਰਾਣਿਆਂ ਦੀਆਂ, ਜਿਹਦੇ ਵਿੱਚ 1 ਕਰੋੜ ਰੁਪਈਆ 6 ਸਾਲਾਂ ਦੇ ਵਿੱਚ ਉਹ ਬੱਸ ਵਾਲੇ ਲੈ ਕੇ ਚਲੇ ਜਾਣਗੇ, ਨਾਲ ਆਪਣੀ ਉਹ ਬੱਸ ਫਰੀ ਕਰਕੇ ਚਲੇ ਜਾਣਗੇ, ਪਰ ਸਾਨੂੰ ਜਿਉਂ ਦਾ ਤਿਉਂ ਹੀ ਇੱਥੇ ਧੱਕੇ ਖਾਣੇ ਪੈਂਦੇ ਨੇ। ਨਾਲ ਨਾਲ ਜਿਵੇਂ ਕਿ ਸੈਸ਼ਨ ਹੋਇਆਗਾ, ਬਜਟ ਸੈਸ਼ਨ ਦੇ ਵਿੱਚ ਟਰਾਂਸਪੋਰਟ ਮੰਤਰੀ ਸਾਹਿਬ ਨੇ, ਸਾਡੇ ਚੇਅਰਮੈਨ ਸਾਹਿਬ ਨੇ ਤੇ ਪੰਜਾਬ ਸਰਕਾਰ ਨੇ 1 ਰੁਪਈਆ ਵੀ ਸਾਡੇ ਵਰਕਰਾਂ ਲਈ ਜਾਂ ਸਾਡੇ ਅਦਾਰਿਆਂ ਲਈ ਕੋਈ ਨਹੀਂ ਰੱਖਿਆ ਹੈਗਾ। ਅੱਜ ਅਸੀਂ ਸਾਡਾ ਜਿਹੜਾ ਮੇਨ ਫੋਕਸ ਸਾਡਾ ਜਿਹੜਾ ਬਜਟ ਸੈਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਇਸ ਅਦਾਰਿਆਂ ਲਈ 1 ਰੁਪਈਆ ਵੀ ਨਹੀਂ ਰਾਖਵਾਂ ਰੱਖਿਆ, ਨਾ ਹੀ ਕੋਈ ਨਵੀਂ ਬੱਸ ਪਾਉਣ ਵਾਸਤੇ ਗੱਲਬਾਤ ਕੀਤੀ ਹੈਗੀ, ਕਿਉਂਕਿ ਜੋ ਟਰਾਂਸਪੋਰਟ ਮੰਤਰੀ ਸਾਹਿਬ ਨੇ ਉਹ ਲਗਾਤਾਰ ਕਹਿ ਰਹੇ ਨੇਗੇ, ਪਰ ਕਰ ਕੁਝ ਨਹੀਂ ਰਹੇ। ਅੱਜ ਮੇਰੇ ਤੁਹਾਡੇ ਮੀਡੀਆ ਰਾਹੀਂ ਬੇਨਤੀ ਹੈਗੀ ਪੰਜਾਬ ਸਰਕਾਰ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਸੰਘਰਸ਼ ਤਿੱਖਾ ਕਰਾਂਗੇ, ਜਿਹਦੇ ਵਿੱਚ ਸਾਡੀ 7, 8, 9 ਦੀ ਹੜਤਾਲ ਹੈਗੀ, ਜੇਕਰ ਸਾਡੀ ਗੱਲਬਾਤ ਨਹੀਂ ਸੁਣੀ ਗਈ।
ਮੇਰਾ ਨਾਮ ਨਰਪਾਲ ਸਿੰਘ ਜੀ, ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਬਰਨਾਲਾ ਸੂਬਾ ਆਗੂ। ਤੇ ਜਿਹੜਾ ਅੱਜ ਬੱਸ ਸਟੈਂਡ ਬੰਦ ਕਰਨ ਦਾ ਜੀ ਸਾਡਾ ਤਕਰੀਬਨ ਬਹੁਤ ਸਮੇਂ ਤੋਂ ਸਾਡੀਆਂ ਮੰਗਾਂ ਲਮਕਦੀਆਂ ਤੁਰੀਆਂ ਆਉਂਦੀਆਂ ਨੇ, ਜਿਹਦੇ ਵਿੱਚ ਕੰਟਰੈਕਟ ਨੂੰ ਲਾਗੂ ਰੈਗੂਲਰ ਕਰਨਾ ਤੇ ਆਊਟਸੋਰਸ ਨੂੰ ਕੰਟਰੈਕਟ ਤੇ ਕਰਨਾ, ਜਾਂ ਜਿਹੜੇ ਸਾਡੇ ਘੱਟ ਤਨਖਾਹ ਵਾਲੇ ਸਾਥੀ ਆ ਉਹਨਾਂ ਦੀਆਂ ਤਨਖਾਹਾਂ ਬਰਾਬਰ ਕਰਨਾ, ਤਨਖਾਹ ਦੇ ਵਿੱਚ ਇਕਸਾਰਤਾ ਕਰਨੀ। ਬਹੁਤ ਲੰਮੇ ਸਮੇਂ ਤੋਂ ਸਾਡੀਆਂ ਮੰਗਾਂ ਆ ਰਹੀਆਂ ਨੇ, ਪਰ ਕਿਤੇ ਨਾ ਕਿਤੇ ਸਰਕਾਰ ਆ ਜਿਹੜੀ ਸਾਨੂੰ ਟਾਲ ਮਟੋਲ ਲਾ ਰਹੀ ਆ ਤੇ ਹਰ ਇੱਕ ਮੀਟਿੰਗ ਦੇ ਵਿੱਚ ਸਾਨੂੰ ਭਰੋਸਾ ਦਿੱਤਾ ਜਾਂਦਾ ਕਿ ਤੁਹਾਡੀ ਅਸੀਂ ਪਾਲਿਸੀ ਬਣਾ ਰਹੇ ਹਾਂ। ਸਾਨੂੰ ਤਕਰੀਬਨ ਨਾ 7-8 ਮੀਟਿੰਗਾਂ ਦੇ ਵਿੱਚ ਇਸੇ ਮੰਗ ਨੂੰ ਲੈ ਕੇ ਤੇ ਇਹ ਕਿਹਾ ਜਾਂਦਾ ਵੀ ਪਾਲਿਸੀ ਬਣਾਤੀ, ਤਿਆਰ ਕਰਤੀ, ਪਰ ਲਾਗੂ ਸਾਡੇ ਤੇ ਅਜੇ ਤੱਕ ਨਹੀਂ ਕੀਤੀ ਗਈ। ਜਿਹੜੀ ਅਸੀਂ ਇਸ ਰੋਸ ਪ੍ਰਦਰਸ਼ਨ ਦੇ ਵਜੋਂ ਸਾਰੇ ਆਪਣੇ ਪੰਜਾਬ ਦੇ ਵਿੱਚ ਜਿੰਨੇ 27 ਦੇ 27 ਡਿਪੋ ਸਾਡੇ, ਉਸ ਡਿਪੂਆਂ ਦੇ ਵਿੱਚ ਸਾਰੇ ਹੀ ਅੱਜ ਬੱਸ ਸਟੈਂਡ 2 ਘੰਟੇ 10 ਤੋਂ 12 ਦੇ ਵਿੱਚ ਬੰਦ ਕੀਤੇ ਆ ਜੀ। ਤੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ 7, 8, 9 ਦੀ ਆ ਉਹ ਹੜਤਾਲ ਰੱਖੀ ਗਈ ਆ। ਤੇ ਸਾਡੀ ਸਰਕਾਰ ਨੂੰ ਇਹੀ ਅਪੀਲ ਆ ਵੀ ਜੇ ਪਾਲਿਸੀ ਬਣਾਈ ਆ ਤਾਂ ਉਹ ਸਾਡੇ ਤੇ ਲਾਗੂ ਕਿਉਂ ਨਹੀਂ ਕੀਤੀ, ਹਾਲੇ ਤੱਕ ਕਿਉਂ ਨਹੀਂ ਕੀਤੀ, ਬਾਰ-ਬਾਰ ਸਾਨੂੰ ਮੀਟਿੰਗਾਂ ਦੇ ਕੇ ਟਾਲ ਮਟੋਲ ਕਿਉਂ ਕੀਤਾ ਜਾ ਰਿਹਾ।
ਜੇ ਬਰਨਾਲਾ ਡਿਪੂ ਦੀ ਗੱਲ ਕਰੀਏ, ਕਿੰਨੇ ਮੁਲਾਜ਼ਮ ਕੱਚੇ ਪਏ?
ਬਰਨਾਲਾ ਡਿਪੂ ਦੇ ਵਿੱਚ ਤਕਰੀਬਨ ਟੋਟਲ ਮੁਲਾਜ਼ਮ ਸਾਡੇ 200 ਦੇ ਕਰੀਬ, 250 ਦੇ ਕਰੀਬ ਹੈਗੇ ਆ ਕੱਚੇ ਮੁਲਾਜ਼ਮ ਸਾਡੇ, ਆਊਟਸੋਰਸ ਵਾਲੇ ਵੀ ਤੇ ਕੰਟਰੈਕਟ ਵਾਲੇ ਵੀ। ਅਸੀਂ ਸਰਕਾਰ ਨੂੰ ਸਾਡਾ ਇਹੀ ਸੁਨੇਹਾ ਵੀ ਜਿਹੜੀ ਸਾਡੀ ਪਾਲਿਸੀ ਬਣਾਈ ਆ ਉਹ ਜਲਦ ਤੋਂ ਜਲਦ ਲਾਗੂ ਕੀਤੀ ਜਾਵੇ ਤੇ ਆਊਟਸੋਰਸ ਨੂੰ ਕੰਟਰੈਕਟ ਲਿਆ ਜਾਵੇ, ਕੰਟਰੈਕਟ ਨੂੰ ਰੈਗੂਲਰ ਕੀਤਾ ਜਾਵੇ, ਘੱਟ ਤਨਖਾਹ ਲੈਣ ਲਈ ਸਾਡੀ ਜਿਹੜੀ ਉਹ ਇਕਸਾਰਤਾ ਕੀਤੀ ਜਾਵੇ। ਨਾਲ ਹੀ ਸਾਡੇ ਸਾਥੀ ਜਿਹੜੇ ਐਡਵਾਂਸ ਬੁੱਕਰ ਨੇ ਉਹਨਾਂ ਦਾ ਜਾਣੀ 2004 ਤੋਂ ਲੈ ਕੇ ਭਰਤੀ ਕੀਤੇ ਗਏ ਸੀ, 2013 ਦੇ ਵਿੱਚ ਮਤਲਬ ਖਤਮ ਕਰਤੀ ਸੀ ਪੋਸਟ। ਤੇ ਅਸੀਂ ਇਹ ਪੁੱਛਣਾ ਚਾਹੁੰਦੇ ਵੀ ਜਦੋਂ 2004 ਦੇ ਵਿੱਚ ਭਰਤੀ ਕੀਤੇ ਆ, ਉਸ ਤੋਂ ਬਾਅਦ ਪੋਸਟ ਖਤਮ ਕਰਤੀ, ਫਿਰ ਉਸ ਤੋਂ ਬਾਅਦ ਫੇਰ ਭਰਤੀ ਕੀਤੀ ਗਈ ਆ, ਵੀ ਉਹ ਕਿਹਨੇ ਭਰਤੀ ਕਰੀ ਆ, ਜਾਂ MD ਸਾਹਿਬ ਨੇ ਕੀਤੀ ਆ ਜਾਂ ਹੋਰ ਕਿਸੇ ਨੇ ਕੀਤੀ ਆ, ਵੀ ਉਸ ਭਰਤੀ ਨੂੰ ਲੈ ਕੇ ਅੱਜ ਤੱਕ ਉਹਨਾਂ ਨੂੰ ਇਕੱਲੇ ਏਜੰਟ ਹੀ ਦੱਸਿਆ ਜਾਂਦਾ। ਉਹ ਵੀ ਸਾਡੇ ਨਾਲ ਦੇ ਸਾਥੀ ਆ ਤੇ ਉਹਨਾਂ ਨੂੰ ਏਜੰਟ ਦੱਸ ਕੇ ਉਹਨਾਂ ਦਾ ਵੀ ਕੋਈ ਕੁਛ ਨਹੀਂ ਕੀਤਾ ਗਿਆ। ਉਹਨਾਂ ਨੂੰ ਬੇਨਤੀ ਹੈ ਵੀ ਉਹਨਾਂ ਨੂੰ ਵੀ ਸਾਡੇ ਨਾਲ ਹੀ ਰੈਗੂਲਰ ਕੀਤਾ ਜਾਵੇ।
ਮੇਰਾ ਨਾਮ ਰਣਧੀਰ ਸਿੰਘ ਆ, ਸੂਬਾ ਆਗੂ ਬਰਨਾਲਾ 2511। ਅੱਜ ਜੋ ਸਾਡਾ 2 ਘੰਟੇ ਦਾ ਪ੍ਰੋਗਰਾਮ ਸੀਗਾ ਬੱਸ ਸਟੈਂਡ ਦਾ, ਉੱਥੇ ਅਸੀਂ ਜੋ ਬਜਟ ਦੀਆਂ ਕਾਪੀਆਂ, ਇੱਕ ਜੋ ਡਰਾਮੇਬਾਜ਼ੀ ਆ, ਉਹ ਅਸੀਂ ਸਾੜਾਂਗੇ, ਜੋ ਸਾਨੂੰ ਨਾ ਮਨਜ਼ੂਰ ਆ। ਇਹਦੇ ਵਿੱਚ ਪੀਆਰਟੀਸੀ ਪਨਬੱਸ ਮੁਲਾਜ਼ਮਾਂ ਦਾ ਕੋਈ ਵੀ ਚੀਜ਼ ਨਹੀਂ ਰੱਖੀ ਗਈ, ਸਾਨੂੰ ਬਿਲਕੁਲ ਇਗਨੋਰ ਕੀਤਾ ਗਿਆ। ਜਦੋਂ ਕੋਈ ਸਾਡੇ ਨਾਲ ਵਾਅਦੇ ਸੀਐਮ ਸਾਹਿਬ ਕਰਦੇ ਰਹੇ ਆ ਬਈ 2 ਮਹੀਨਿਆਂ 'ਚ ਤੁਹਾਡਾ ਸਾਰਿਆਂ ਦਾ ਹੱਲ ਕੀਤਾ ਜਾਊਗਾ, ਜਿਵੇਂ ਕੰਟਰੈਕਟ ਵਾਲੇ ਆ ਵੀਰ 18-18 ਸਾਲ ਤੋਂ ਕੱਚੇ ਫਿਰਦੇ ਆ ਵੀ ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ, ਇਸ ਤਰ੍ਹਾਂ ਹੀ 15-15 ਸਾਲ ਵਾਲੇ ਆਊਟਸੋਰਸਿੰਗ ਵਾਲੇ ਆ ਵੀ ਉਹਨਾਂ ਨੂੰ ਵੀ ਰੈਗੂਲਰ ਕੰਟਰੈਕਟ ਤੇ ਕੀਤਾ ਜਾਊਗਾ ਤੇ ਘੱਟ ਤਨਖਾਹਾਂ ਵਾਲੀਆਂ ਤਨਖਾਹਾਂ ਤੇ ਵਾਧਾ ਕੀਤਾ ਜਾਊਗਾ। ਪਰ ਇਹ ਗੱਲਾਂ ਕੱਲੀਆਂ ਇੱਕ ਝੂਠ ਦਾ ਪਲੰਦਾ ਹੀ ਰਹਿ ਗਿਆ, ਕਿਸੇ ਚੀਜ਼ ਤੇ ਅਮਲੀ ਰੂਪ ਨਹੀਂ ਪਹਿਨਾਇਆ ਗਿਆ। ਤੇ ਬਾਕੀ ਜੇ ਆਪਾਂ ਗੱਲ ਕਰੀਏ ਫ੍ਰੀ ਸਫ਼ਰ ਦੀ, ਇਹਦੇ ਵਿੱਚ ਬੀਬੀਆਂ ਦਾ ਜੋ ਫ੍ਰੀ ਸਫ਼ਰ ਆ, ਇਹਦੇ ਵਾਸਤੇ ਸਰਕਾਰ ਜਾਂ ਤਾਂ ਸਾਨੂੰ ਪੈਸੇ ਦੇਵੇ। ਸਾਡਾ ਪਿਛਲਾ ਬਕਾਇਆ 600 ਕਰੋੜ ਦੇ ਕਰੀਬ ਪਿਛਲਾ ਬਕਾਇਆ, ਉਹਦੀ ਵਜ੍ਹਾ ਨਾਲ ਨਾ ਤਾਂ ਸਾਡੇ ਕੋਈ ਸਪੇਅਰ ਪਾਰਟ ਆ, ਕੋਈ ਬੈਟਰੀਆਂ ਨਹੀਂ ਹੈ, ਕੋਈ ਹੋਰ ਸਪੇਅਰ ਪਾਰਟ ਨਹੀਂ ਹੈ, ਜਿਹਦੀ ਵਜ੍ਹਾ ਨਾਲ ਰਾਸਤੇ 'ਚ ਗੱਡੀਆਂ ਖੜ੍ਹਦੀਆਂ, ਅਸੀਂ ਵੀ ਪਰੇਸ਼ਾਨ ਹੁੰਦੇ ਹਾਂ ਡਰਾਈਵਰ ਕੰਡਕਟਰਾਂ ਨਾਲ।
ਜਿੰਨੇ ਸਾਡੇ ਨਾਲ ਸਫ਼ਰ ਕਰਦੇ ਆ, ਸਫ਼ਰ ਸਹੂਲਤ ਵਾਲੀਆਂ ਬੀਬੀਆਂ ਜਾਂ ਦੂਸਰੇ ਵੀਰ ਆ, ਸਾਰੇ ਉਹ ਖੱਜਲ ਖਰਾਬ ਹੁੰਦੇ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਆ ਜਾਂ ਸਾਡਾ ਪਿਛਲਾ ਬਕਾਇਆ ਦਿੱਤਾ ਜਾਵੇ 600 ਕਰੋੜ ਆ, ਤੇ ਨਾਲ ਦੀ ਨਾਲ ਸਾਨੂੰ ਜੋ ਬਣਦਾ ਸਾਡਾ ਸਾਨੂੰ ਭੁਗਤਾਨ ਕੀਤਾ ਜਾਵੇ, ਤਾਂ ਕਿ ਸਮੇਂ ਸਿਰ ਸਾਡੀਆਂ ਤਨਖਾਹਾਂ ਆ ਸਕਣ ਤੇ ਸਮੇਂ ਸਿਰ ਸਾਡਾ ਸਪੇਅਰ ਪਾਰਟ ਤੇ ਬੈਟਰੀ ਵਗੈਰਾ ਆ ਸਕਣ, ਤਾਂ ਕਿ ਅਸੀਂ ਨਿਰਵਿਘਨ ਸੇਵਾ ਕਰ ਸਕੀਏ।